ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Drishti channel ਦੇ ਦਰਸ਼ਕੋ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੁਸੀਂ Drishti channel ਨੂੰ ਬਹੁਤ ਵਧੀਆ ਸਹਿਯੋਗ ਦੇ ਰਹੇ ਹੋ। ਅੱਜ ਦਾ ਦਿਨ ਜਿਹੜਾ ਬੜਾ ਪਵਿੱਤਰ ਦਿਨ ਹੈ ਕਿ ਅੱਜ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਵਸ ਹੈ, ਜਿਸ ਦੇ ਸੰਬੰਧ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਤੇ ਸਿੱਖੀ ਸਿਧਾਂਤਾਂ ਦੇ ਬਾਰੇ ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸਿੱਖ ਕੌਮ ਦੇ ਤੀਸਰੇ ਗੁਰੂ ਹੋਏ ਨੇ, ਜਿਨ੍ਹਾਂ ਨੇ ਗੁਰਗੱਦੀ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਤੇ ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ ਜਿਹੜੀ ਆ ਉਹ ਗੁਰੂ ਨਾਨਕ ਦੇਵ ਜੀ ਤੋਂ ਪ੍ਰਾਪਤ ਕੀਤੀ ਅਤੇ ਸਿੱਖੀ ਦਾ ਪ੍ਰਚਾਰ ਕੀਤਾ। ਸਿੱਖੀ ਦੇ ਪ੍ਰਚਾਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮਹੱਤਵਪੂਰਨ ਯੋਗਦਾਨ ਹੈ, ਗੁਰੂ ਅਮਰਦਾਸ ਜੀ ਨੇ ਬੜਾ ਲੰਮਾ ਸਮਾਂ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ। ਸੇਵਾ ਕਰਨ ਉਪਰੰਤ ਉਹਨਾਂ ਨੂੰ ਇਹ ਗੱਦੀ ਜਿਹੜੀ ਆ ਵੱਡੀ ਉਮਰ ਦੇ ਵਿੱਚ ਆਣ ਕੇ ਪ੍ਰਾਪਤ ਹੋਈ। ਕਿੰਨੇ ਸਾਲ ਗੁਰੂ ਸਾਹਿਬ ਨੇ 12 ਸਾਲ ਲਗਾਤਾਰ ਗਾਗਰ ਦੀ ਪਾਣੀ ਲਿਆ ਕੇ ਸੇਵਾ ਕਰਨੀ ਗੁਰੂ ਅੰਗਦ ਦੇਵ ਜੀ ਦੀ, ਅਤੇ ਉਹਨਾਂ ਦੀ ਸੇਵਾ ਕਰਦਿਆਂ ਕਰਦਿਆਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਕਿ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਬੜੇ ਮਾਣ ਨਾਲ ਸ਼ੋਧ ਕੀਤਾ ਜਾਂਦਾ ਹੈ ਕਿ ਜਦੋਂ ਉਹਨਾਂ ਦਾ ਪੈਰ ਖਡੂਰ ਸਾਹਿਬ ਵਿਖੇ ਕਿੱਲੇ ਨਾਲ ਅੜ ਗਿਆ ਤਾਂ ਉਹਨਾਂ ਨੇ ਜਿਹੜੀ ਗਾਗਰ ਸੀ ਪਾਣੀ ਵਾਲੀ, ਉਹ ਨਹੀਂ ਡੁੱਲਣ ਦਿੱਤੀ। ਤੇ ਕਈ ਬਚਨ ਬਿਲਾਸ ਹੋਣ ਦੇ ਬਾਵਜੂਦ ਗੁਰੂ ਸਾਹਿਬ ਦਇਆਵਾਨ ਸੀਗੇ, ਜਿਨ੍ਹਾਂ ਨੇ ਉੱਚ ਉੱਚ ਪਦਵੀ ਪ੍ਰਾਪਤ ਕਰਨੀ ਸੀ, ਉਹਨਾਂ ਨੇ ਬੜੇ ਸਨਮਾਨ ਨਾਲ, ਬੜੇ ਮਾਣ ਨਾਲ ਇਹ ਸੇਵਾ ਨਿਭਾਈ। ਗੁਰੂ ਅਮਰਦਾਸ ਜੀ ਦੀ ਸਭ ਤੋਂ ਮਹਾਨ ਦੇਣ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਸਾਹਿਬ ਦੀ ਸਥਾਪਨਾ ਹੈ ਅਤੇ ਗੁਰੂ ਲੰਗਰ ਦੀ ਪ੍ਰਥਾ ਜਿਹੜੀ ਹੈ, ਗੁਰੂ ਅਮਰਦਾਸ ਜੀ ਨੇ ਬੜੀ ਸ਼ਰਧਾ ਭਾਵਨਾ ਨਾਲ, ਜਿਹੜੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਚੱਲੀ ਆ ਰਹੀ ਸੀ, ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਤੇ ਬੜੀ ਬੜੀ ਤਨਦੇਹੀ ਨਾਲ, ਬੜੇ ਸਤਿਕਾਰ ਨਾਲ ਤੇ ਬੜੇ ਸਾਦੇ ਰੂਪ ਵਿੱਚ ਉਹਨਾਂ ਨੇ ਉਹਨੂੰ ਨਿਭਾਇਆ।
ਇਹ ਪ੍ਰਥਾ ਸਿੱਖਾਂ ਲਈ ਬੜੇ ਮਾਣ ਦੀ ਗੱਲ ਬਣੀ ਕਿ ਕਿਤੇ ਵੀ ਜੇ ਕੋਈ ਮੁਸੀਬਤ ਹੁੰਦੀ ਹੈ ਜਾਂ ਕਿਤੇ ਪ੍ਰੋਬਲਮ ਹੁੰਦੀ ਹੈ, ਕਿਸੇ ਵੀ ਦੇਸ਼ ਵਿੱਚ, ਕਿਸੇ ਕੰਟਰੀ ਵਿੱਚ, ਕਿਸੇ ਵੀ ਆਪਦਾ ਦੇ ਵੇਲੇ, ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਨਾਮ ਲੇਵਾ ਸਿੱਖ ਜਿਹੜੇ ਨੇ, ਉਹ ਲੰਗਰ ਦਾ ਪ੍ਰਬੰਧ ਕਰਕੇ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਬੜੀਆਂ ਬੜੀਆਂ ਮੁਸ਼ਕਲ ਥਾਵਾਂ ਦੇ ਉੱਤੇ ਪਹੁੰਚ ਜਾਂਦੇ ਰਹੇ ਨੇ ਤੇ ਪਹੁੰਚ ਰਹੇ ਨੇ। ਜਿੰਨੀਆਂ ਸੇਵਾਵਾਂ ਲੰਗਰ ਦੀਆਂ ਜਾਂ ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਸਿੱਖ ਸੰਗਤਾਂ ਕਰ ਰਹੀਆਂ ਨੇ ਤੇ ਜਿੰਨਾ ਖਰਚਾ ਲੰਗਰਾਂ ਤੇ ਜਾਂ ਦੂਸਰਿਆਂ ਪ੍ਰੋਜੈਕਟਾਂ ਦੇ ਉੱਤੇ ਕੀਤਾ ਜਾ ਰਿਹਾ ਹੈ, ਅਗਰ ਯਹੂਦੀਆਂ ਦੀ ਤਰ੍ਹਾਂ ਇੰਨਾ ਪੈਸਾ ਸਿੱਖ ਕੌਮ ਨੂੰ ਉਭਾਰਨ ਵਾਸਤੇ, ਸਿੱਖ ਕੌਮ ਨੂੰ ਐਸਟੈਬਲਿਸ਼ ਕਰਨ ਵਾਸਤੇ, ਸਿੱਖਾਂ ਨੂੰ ਐਸਟੈਬਲਿਸ਼ ਕਰਨ ਵਾਸਤੇ, ਸਿੱਖ ਨੌਜਵਾਨ ਨੂੰ ਐਸਟੈਬਲਿਸ਼ ਕਰਨ ਵਾਸਤੇ ਸਕੂਲ, ਕਾਲਜ, ਹਸਪਤਾਲ, ਇੰਡਸਟਰੀਆਂ ਤੇ ਕਾਰੋਬਾਰ ਖੋਲ੍ਹੇ ਜਾਂਦੇ, ਤਾਂ ਮੇਰੇ ਖਿਆਲ 'ਚ ਦੁਨੀਆ ਦੇ ਵਿੱਚ ਸਭ ਤੋਂ ਅਮੀਰ ਕੌਮ ਜਿਹੜੀ ਆ, ਉਹ ਸਿੱਖ ਕੌਮ ਹੋਣੀ ਸੀ ਤੇ ਸਭ ਤੋਂ ਪੜ੍ਹੇ ਲਿਖੇ ਵਿਦਵਾਨ ਲੋਕ ਜਿਹੜੇ ਆ, ਉਹ ਸਿੱਖੀ ਦੇ ਵਿੱਚ ਪੈਦਾ ਹੋਏ ਨੇ ਤੇ ਹੋਰ ਵੀ ਹੋ ਸਕਦੇ ਸੀਗੇ। ਕੋਈ ਵਕਤ ਸੀਗਾ ਜਦੋਂ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਹਿੰਦੁਸਤਾਨ ਦੀਆਂ IAS ਵਗੈਰਾ ਦੀਆਂ ਪੋਸਟਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਉਮੀਦਵਾਰ ਜਾਂਦੇ ਸੀਗੇ, ਉਹ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਜਾਂਦੇ ਸੀ, ਜਿਹੜੀ ਕਿ ਬੜੇ ਮਾਣ ਦੀ ਗੱਲ ਹੈ। ਗੁਰੂ ਅਮਰਦਾਸ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਭ ਤੋਂ ਜਿਹੜਾ ਜ਼ਰੂਰੀ ਸੀਗਾ, ਇੱਕ ਤਾਂ ਉਹਨਾਂ ਨੇ ਵਿਆਹ ਦੀ ਜਿਹੜੀ ਪ੍ਰਥਾ ਸੀਗੀ, ਉਹਨੂੰ ਲੜਕੀਆਂ ਦੀ ਜ਼ਿੰਦਗੀ ਨੂੰ ਬਚਾਉਣ ਲਈ ਤੇ ਜਿਹੜੀਆਂ ਵਿਧਵਾ ਹੋਈਆਂ ਜਨਾਨੀਆਂ ਨੇ, ਉਹਨਾਂ ਨੂੰ ਬਚਾਉਣ ਲਈ ਸਤੀ ਦੀ ਪ੍ਰਥਾ ਨੂੰ ਖਤਮ ਕੀਤਾ ਤੇ ਜਿਹੜੀਆਂ ਨੌਜਵਾਨ ਲੜਕੀਆਂ ਨੇ, ਜਿਨ੍ਹਾਂ ਨੂੰ ਮਨੂਵਾਦੀਆਂ ਨੇ, ਮਨੂਵਾਦੀ ਰਿਸ਼ੀਆਂ ਨੇ ਵਿਆਹ ਦੇ ਕਈ ਭੇਦ ਕਰ ਦਿੱਤੇ, ਜਿਹਦੇ ਵਿੱਚ ਤਕਰੀਬਨ ਇਹੋ ਜਿਹੀਆਂ ਘਟਨਾਵਾਂ ਸੀਗੀਆਂ ਕਿ ਧੀਆਂ ਦਾ ਦਾਨ ਕਿਵੇਂ ਕੀਤਾ ਜਾਣਾ ਹੈ। ਉਹਨਾਂ ਨੂੰ ਸਾਰਿਆਂ ਨੂੰ ਸਮਾਪਤ ਕਰਕੇ ਗੁਰੂ ਅਮਰਦਾਸ ਜੀ ਨੇ ਜਿਹੜੀ ਆ ਪ੍ਰਥਾ ਜਿਹੜੀ ਆ ਸਿੱਖੀ ਦੇ ਵਿੱਚ ਲਾਵਾਂ ਦੀ ਸ਼ੁਰੂ ਕੀਤੀ, ਜਿਹਦੇ ਵਿੱਚ ਆਣ ਕੇ ਸਤੀ ਪ੍ਰਥਾ ਨੂੰ ਦੂਰ ਕੀਤਾ, ਜਿਹੜੀ ਵਿਧਵਾ ਔਰਤ ਸੀ ਉਹਦਾ ਸਨਮਾਨ ਵਧਾਇਆ ਤੇ ਇੱਥੋਂ ਤੱਕ ਨਿਯਮਤ ਕਰ ਦਿੱਤਾ ਗਿਆ ਕਿ ਜਿਹੜੇ ਸਾਡੇ ਨਜ਼ਦੀਕੀ ਰਿਸ਼ਤੇ ਨੇ, ਪਿਤਰੀ ਤੇ ਮਾਤਰੀ, ਪਿਤਰੀ ਤੇ ਮਾਤਰੀ ਜਿਹੜੇ ਰਿਸ਼ਤੇ ਨੇ, ਉਹਨਾਂ ਦੇ ਵਿੱਚ ਵਿਆਹ ਨੂੰ ਨਿਖੇਧ ਕਰਤਾ ਗਿਆ, ਤਾਂ ਕਿ ਜਿਹੜੀ ਜਨਰੇਸ਼ਨ ਆ, ਉਹਦੇ ਵਿੱਚ ਪਾਪ ਦੀ ਪ੍ਰਥਾ ਜਿਹੜੀ ਆ, ਉਹ ਖਤਮ ਹੋ ਸਕੇ। ਔਰਤਾਂ ਨੂੰ ਇਹ ਇੰਨਾ ਸਨਮਾਨ ਦਿੱਤਾ ਗਿਆ ਕਿ ਮਤਲਬ ਕਈ ਵਰਦਾਨ ਜਿਹੜੇ ਨੇ, ਉਹ ਗੁਰੂ ਸਾਹਿਬ ਨੇ ਜਿਹੜੇ ਆ ਔਰਤਾਂ ਨੂੰ ਬਖਸ਼ੇ। ਸਿੱਖ ਧਰਮ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਆਪਾਂ ਜ਼ਿਕਰ ਕਰਦੇ ਹਾਂ, ਜਿਹਦੇ ਵਿੱਚ ਗੁਰੂ ਸਾਹਿਬ ਦੇ ਬਹੁਤ ਸਾਰੇ ਸ਼ਬਦ, ਸ਼ਲੋਕ ਤੇ ਜਿਹੜੇ ਹੈਗੇ ਨੇ, ਬਾਣੀ ਜਿਹੜੀ ਆ ਦਰਜ ਹੈ, ਜਿਸ ਨੇ ਬਹੁਤ ਲੰਮੀ ਸੇਧ ਸਿੱਖ ਕੌਮ ਨੂੰ ਦਿੱਤੀ ਹੈ। ਅੱਜ ਦੇ ਦਿਨ ਦੇ ਵਿੱਚ ਜੇ ਆਪਾਂ ਵਿਚਾਰ ਕਰੀਏ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਇਹ ਮਿਸ਼ਨ ਸਿੱਖ ਧਰਮ ਦਾ ਅਪਣਾਇਆ, ਜਿਸ ਨੂੰ ਪ੍ਰਚਾਰ ਕੀਤਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਮਹੱਤਵਪੂਰਨ ਇਹ ਸੀ ਕਿ ਪਰਮਾਤਮਾ ਤੋਂ ਵਿਛੜੀ ਹੋਈ ਰੂਹ, ਆਤਮਾ ਹਰ ਪ੍ਰਾਣੀ ਦੇ ਵਿੱਚ, ਹਰ ਘਟ ਘਟ ਦੇ ਵਿੱਚ ਵਸਦੀ ਹੈ ਤੇ ਉਸ ਨੇ ਪਰਮਾਤਮਾ ਦੇ ਨਾਲ ਕਿਵੇਂ ਮੇਲ ਖਾਣਾ ਹੈ। ਪਰਮਾਤਮਾ ਤੇ ਆਤਮਾ ਦੇ ਵਿਚਕਾਰ ਜਿੰਨੀ ਵਿਚੋਲਗਿਰੀ ਸੀ, ਉਹ ਰਹਿਨੁਮਾਈ ਦੇ ਲੈਵਲ ਤੇ ਰਹਿ ਗਈ। ਜਿਹੜੀ ਪੂਜਾ ਪ੍ਰਤਿਸ਼ਠਾ ਸੀ, ਜਿਹੜੀ ਸਿਮਰਨ ਸੀ, ਉਹ ਅਕਾਲ ਪੁਰਖ ਦਾ ਹੋਣਾ ਜਿਹੜਾ ਸਿੱਖੀ ਦੇ ਵਿੱਚ ਨਿਸ਼ਚਿਤ ਕਰਤਾ ਗਿਆ, ਕਿਉਂਕਿ ਅਸੀਂ ਅਕਾਲ ਪੁਰਖ ਦੀ ਅੰਸ਼ ਹਾਂ। ਅਕਾਲ ਪੁਰਖ ਹੀ ਇੱਕ ਐਸਾ ਸਾਧਨ ਸੀ ਜਿਹਨੇ ਇੱਕ ਕੁਆਓ ਦੇ ਵਿੱਚ ਕੁੱਲ ਕਾਇਨਾਤਾਂ ਦਾ, ਬ੍ਰਹਿਮੰਡਾਂ ਦਾ ਸਿਰਜਣਾ ਕਰ ਦਿੱਤੀ। ਉਹਦੀ ਪ੍ਰਤਿਪਾਲਨਾ ਕਰਦੇ ਰਹੇ, ਪ੍ਰਤਿਪਾਲਨਾ ਕਰੀ ਜਾ ਰਹੇ ਨੇ, ਸੰਘਾਰ ਹੋ ਰਿਹਾ ਹੈ। ਇਹ ਇੱਕ ਕੁਦਰਤੀ ਨਿਯਮ ਸੀ ਅਕਾਲ ਪੁਰਖ ਦਾ, ਕਿਉਂਕਿ ਕੁਝ ਧਰਮਾਂ ਨੇ, ਕਿਉਂਕਿ ਧਰਮਾਂ ਦੀ ਹੋਂਦ ਜਿਹੜੀ ਆ, ਇਹ ਵਕਤ ਦੇ ਨਾਲ ਹੁੰਦੀ ਰਹੀ ਹੈ। ਜਿਵੇਂ ਕਿ ਕੱਲ੍ਹ ਵੀ ਐਪੀਸੋਡ ਦੇ ਵਿੱਚ ਮੈਂ ਬੇਨਤੀ ਕੀਤੀ ਸੀ Drishti ਚੈਨਲ ਤੋਂ ਕਿ ਜਦੋਂ ਮਨੁੱਖ ਪੈਦਾ ਹੋਇਆ ਹੈ, ਉਦੋਂ ਕੋਈ ਧਰਮ ਨਹੀਂ ਸੀ।
ਜਿਉਂ-ਜਿਉਂ ਉਹਦੇ ਵਿੱਚ ਡੋਮੀਨੇਸ਼ਨ ਬਾਦਸ਼ਾਹਾਂ ਦੀ, ਡੋਮੀਨੇਸ਼ਨ ਦਾਨਿਸ਼ਮੰਦਾਂ ਦੀ ਹੁੰਦੀ ਗਈ, ਉਹਨਾਂ ਨੇ ਆਪਣੇ ਆਪਣੇ ਸੈਕਟ ਜਿਹੜੇ ਆ ਉਹ ਤਿਆਰ ਕਰਨੇ ਸ਼ੁਰੂ ਕਰਤੇ, ਜਿਨ੍ਹਾਂ ਦੇ ਵਿੱਚ ਇੱਕ ਦੂਜੇ ਦੀ ਸਹਿਮਤੀ ਨਾ ਹੋਣ ਤੇ ਵੱਖਰੇ ਵੱਖਰੇ ਧਰਮ ਜਿਹੜੇ ਨੇ ਉਹ ਪੈਦਾ ਹੁੰਦੇ ਗਏ। ਉਹਨਾਂ ਦਾ ਜਿਹੜਾ ਵਿਸ਼ਵਾਸ ਸੀ, ਉਹ ਇੱਕ ਅਕਾਲ ਪੁਰਖ ਤੋਂ ਟੁੱਟ ਕੇ ਮੂਰਤੀ ਪੂਜਾ ਵੱਲ ਰੁਝਾਨ ਵਧਦਾ ਗਿਆ। ਮੂਰਤੀ ਪੂਜਾ, ਰੁੱਖਾਂ ਦੀ ਪੂਜਾ, ਕੁਦਰਤ ਦੇ ਹਿੱਸਿਆਂ ਦੀ ਪੂਜਾ ਹੋਣੀ ਸ਼ੁਰੂ ਹੋ ਗਈ, ਜਿਹਦੇ ਨਾਲ ਅਕਾਲ ਪੁਰਖ ਦੀ ਜਿਹੜੀ ਮਹਿਮਾ ਸੀ ਉਹ ਘਟਣੀ ਸ਼ੁਰੂ ਹੋ ਗਈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਵੀ ਪਰਮਾਤਮਾ ਸੀ, ਪਹਿਲਾਂ ਵੀ ਦੁਨੀਆ ਵਸਦੀ ਸੀ, ਪਹਿਲਾਂ ਵੀ ਧਰਮ, ਸੈਕਟ, ਮੱਠ ਸਭ ਕੁਝ ਸੀਗਾ ਪਹਿਲਾਂ। ਉਹਨਾਂ ਨੂੰ, ਉਹਨਾਂ ਦੇ ਵਿੱਚ ਇੱਕ ਚੇਤਨਾ ਪੈਦਾ ਕਰਨ ਲਈ, ਉਹਨਾਂ ਦਾ ਉਧਾਰ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਮਿਸ਼ਨ ਦਿੱਤਾ ਕਿ ਅਕਾਲ ਪੁਰਖ ਦੀ ਪੂਜਾ ਸਭ ਤੋਂ ਸ੍ਰੇਸ਼ਟ ਹੈ, ਜਿਹਦੇ ਵੱਲ ਤੁਹਾਡਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਕਾਲ ਪੁਰਖ ਤੋਂ ਬਗੈਰ ਵਿਚਕਾਰ ਕੋਈ ਵੀ ਐਸਾ ਮਾਧਿਅਮ ਨਹੀਂ ਹੈ ਜਿਹੜਾ ਤੁਹਾਨੂੰ ਮੁਕਤੀ ਦੇ ਸਕੇ। ਮੁਕਤੀ ਦੇ ਸਿਧਾਂਤ ਦੇ ਉੱਤੇ ਗੁਰਬਾਣੀ ਇਸ ਗੱਲ ਤੇ ਆਈ ਕਿ ਮੁਕਤੀ ਜਿਉਂਦਿਆਂ ਮਿਲਣੀ ਚਾਹੀਦੀ ਹੈ, ਮਰਨ ਤੋਂ ਬਾਅਦ ਦੀ ਮੁਕਤੀ ਦਾ ਕੋਈ ਸਰੋਕਾਰ ਨਹੀਂ ਹੈ। ਸਿੱਖ ਕੌਮ, ਸਿੱਖਾਂ ਨੂੰ ਇਹ ਇੱਕ ਸੇਧ ਮਿਲੀ ਕਿ ਜਿੱਥੇ ਸਿੱਖ ਬੰਦਗੀ ਕਰਨਗੇ, ਉਹ ਜੀਵਨ ਮੁਕਤ ਹੋਣਗੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨਾਂ ਦੇ ਉੱਤੇ ਭਾਰੂ ਨਹੀਂ ਹੋਏਗਾ। ਬੇਈਮਾਨੀ, ਭ੍ਰਿਸ਼ਟਾਚਾਰ, ਮਾਇਆ ਦਾ ਪ੍ਰਭਾਵ ਜਿਹੜਾ ਹੈ ਉਹਨਾਂ ਦੇ ਉੱਤੇ ਅਸਰ ਨਹੀਂ ਕਰੇਗਾ। ਉਹਦੇ ਨਾਲ ਕੀ ਹੋਏਗਾ ਕਿ ਮਨੁੱਖ ਨਿਰਲੇਪ ਹੋ ਕੇ ਬੰਦਗੀ ਕਰੇਗਾ ਤੇ ਆਪਣੇ ਪਰਿਵਾਰ ਦੀ, ਆਪਣੇ ਸੰਸਾਰ ਦੀ ਪ੍ਰਤਿਪਾਲਨਾ ਕਰਦਾ ਹੋਇਆ, ਉਹਦੇ ਵਿੱਚ ਜਿਉਂਦਾ ਹੋਇਆ ਮੋਇਆਂ ਦੇ ਬਰਾਬਰ ਰਹੇਗਾ। ਜੀਵਤਿਆਂ ਮਰ ਰਹੀਏ। ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਬਾਣੀਆਂ ਦਰਜ ਨੇ, ਜਿਵੇਂ ਕਿ ਨਿਤਨੇਮ ਦੀਆਂ ਬਾਣੀਆਂ ਦਰਜ ਨੇ, ਰਾਗ ਬੰਦ ਬਾਣੀਆਂ ਦਰਜ ਨੇ, ਰਾਗ ਮੁਕਤ ਬਾਣੀਆਂ ਦਰਜ ਨੇ, ਰਾਗ ਮਾਲਾ ਦਰਜ ਹੈ, ਭਗਤਾਂ ਦੀਆਂ ਬਾਣੀਆਂ ਦਰਜ ਨੇ, ਸਿੱਖਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਸਾਰਿਆਂ ਦਾ ਮਕਸਦ, ਜਿਨ੍ਹਾਂ ਸਾਰਿਆਂ ਦਾ ਆਧਾਰ ਜਿਹੜਾ ਹੈ ਉਹ ਪਰਮਾਤਮਾ ਦੀ ਪੂਜਾ ਤੇ ਪ੍ਰਤਿਸ਼ਠਾ ਹੈ। ਪਰਮਾਤਮਾ ਦੀ ਪ੍ਰਾਪਤੀ ਵਾਸਤੇ ਗੁਰਬਾਣੀ ਦੇ ਵਿੱਚ ਜਿੰਨੇ ਵੀ ਭਗਤ, ਗੁਰੂ ਸਾਹਿਬਾਨ ਸਾਰੇ ਜਿਹੜੇ ਦਰਜ ਹੋਏ ਨੇ, ਉਹਨਾਂ ਨੇ ਅਕਾਲ ਪੁਰਖ ਦੀ ਪੂਜਾ ਵਾਲੇ ਪਾਸੇ, ਅਕਾਲ ਪੁਰਖ ਦੀ ਪ੍ਰਤਿਸ਼ਠਾ ਵਾਲੇ ਪਾਸੇ ਜ਼ੋਰ ਦਿੱਤਾ ਕਿ ਉਸ ਦੇ ਵਿੱਚ ਅਕਾਲ ਪੁਰਖ ਤੇ ਆਤਮਾ ਦੇ ਵਿਚਕਾਰ ਜਿੰਨੇ ਵੀ ਜੀਵ ਨੇ, ਜੀਵ, ਨਿਰਜੀਵ, ਕੁਦਰਤ ਦੇ ਜਿੰਨੇ ਵੀ ਹਿੱਸੇ ਨੇ, ਉਹਨਾਂ ਸਾਰਿਆਂ ਦੇ ਵਿੱਚ ਪਰਮਾਤਮਾ ਵਸਦਾ ਹੈ। ਤੇ ਸਿੱਖ ਵਾਸਤੇ ਸਭ ਤੋਂ ਵੱਡੀ ਦੇਣ ਇਹ ਕਿ ਉਹਨਾਂ ਦੇ ਵਾਸਤੇ ਸਾਰੇ ਦੇ ਸਾਰੇ ਜਿਹੜੇ ਆ ਉਹ ਬਰਾਬਰ ਨੇ, ਕਿਉਂਕਿ ਉਹਨਾਂ ਦੇ ਜਨਮ ਦੀ ਪ੍ਰਕਿਰਿਆ, ਮਰਨ ਦੀ ਪ੍ਰਕਿਰਿਆ, ਪ੍ਰਤਿਪਾਲਨਾ ਦੀ ਪ੍ਰਕਿਰਿਆ ਇੱਕ ਜੈਸੀ ਹੈ। ਕਿਉਂਕਿ ਇਹਦੇ ਵਿੱਚ ਜਿਹੜੇ ਵਰਨ ਜਾਤ ਸੀਗੇ, ਜਿਵੇਂ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਇਹਨਾਂ ਦਾ ਕੋਈ ਪ੍ਰਭਾਵ ਨਹੀਂ। ਇਹਨਾਂ ਤੋਂ ਨਿਰਲੇਪ ਹੋ ਕੇ ਗੁਰੂ ਸਾਹਿਬ ਨੇ ਇੱਕ ਐਸੀ ਬਾਣੀ ਦਾ ਪ੍ਰਵਾਹ ਦਿੱਤਾ ਜਿਹਦੇ ਵਿੱਚ ਮਨੁੱਖ ਨੂੰ ਜਿਵੇਂ ਦਾ ਉਹ ਪੈਦਾ ਹੋਇਆ ਹੈ, ਉਵੇਂ ਦਾ ਹੀ ਸਾਰੇ ਪੈਦਾ ਹੋਏ ਨੇ। ਅੰਡਜ, ਜੇਰਜ, ਸੇਤਜ, ਉਤਭੁਜ, ਜਿਹੜੇ ਜਿਹੜੇ ਵੀ ਪ੍ਰਕਿਰਿਆ ਦੇ ਨਾਲ ਜਿਹੜੇ ਪੈਦਾ ਹੋਏ ਨੇ, ਸਾਰੇ ਬਰਾਬਰ ਨੇ। ਉਹਨਾਂ ਸਾਰਿਆਂ ਦੇ ਵਿੱਚ ਉਹ ਪ੍ਰਮਾਤਮਾ ਵਸਦਾ ਹੈ। ਉਹਨਾਂ ਦੀ ਸਾਹ ਪ੍ਰਕਿਰਿਆ, ਉਹਨਾਂ ਦੀ ਪ੍ਰਤਿਪਾਲਨਾ ਪ੍ਰਕਿਰਿਆ, ਉਹਨਾਂ ਦੇ ਜਨਮ ਦੀ ਪ੍ਰਕਿਰਿਆ, ਉਹਨਾਂ ਦੇ ਮਰਨ ਦੀ ਪ੍ਰਕਿਰਿਆ ਸਾਰੀ ਬਰਾਬਰ ਹੈ, ਇੱਕੋ ਜਿਹੀ ਹੈ। ਕੋਈ ਪੁੰਨੀ ਪਾਪੀ ਐਸਾ ਨਹੀਂ ਜਿਹਨੂੰ ਅਕਾਲ ਪੁਰਖ ਤੋਂ ਬਗੈਰ ਕਿਸੇ ਹੋਰ ਨੇ ਪੈਦਾ ਕੀਤਾ ਹੋਵੇ। ਕੋਈ ਸੰਤ, ਕੋਈ ਮਹਾਤਮਾ, ਕੋਈ ਅਵਤਾਰ, ਕੋਈ ਪੀਰ ਐਸਾ ਨਹੀਂ ਜਿਹਨੂੰ ਕਿ ਕਿਸੇ ਵੱਖਰੀ ਪ੍ਰਕਿਰਿਆ ਦੇ ਵਿੱਚੋਂ ਜਨਮ ਲੈਣਾ ਪਿਆ ਹੋਵੇ। ਇਤਿਹਾਸ ਦੇ ਵਿੱਚ ਕਈ ਗੱਲਾਂ ਆਉਂਦੀਆਂ ਨੇ ਕਿ ਕਿਸੇ ਮਹਾਤਮਾ ਨੇ ਕਮਲ ਤੋਂ ਜਨਮ ਲਿਆ ਹੈ, ਕਿਸੇ ਨੇ ਰਾਖ ਤੋਂ ਲਿਆ ਹੈ, ਕਿਸੇ ਨੇ ਕਿਸੇ ਤੋਂ ਲਿਆ ਹੈ। ਉਹ ਸਾਰੇ ਦੀਆਂ ਸਾਰੀਆਂ ਦਾ ਸਿੰਬੋਲਿਕ ਅਸਰ ਹੈ। ਅਸਲ ਵਿੱਚ ਤੇ ਜਿੰਨੀਆਂ ਵੀ ਇਹ ਚੀਜ਼ਾਂ ਪੈਦਾ ਹੋਈਆਂ ਨੇ, ਅੰਡਜ, ਜੇਰਜ, ਸੇਤਜ, ਉਤਭੁਜ, ਜਿਹੜੀਆਂ, ਉਹਨਾਂ ਦੀ ਪ੍ਰਕਿਰਿਆ ਆਪਣੀ ਆਪਣੀ ਹੈ। ਜਿਹੜੀ ਮਨੁੱਖ ਦੀ ਪ੍ਰਕਿਰਿਆ ਹੈ, ਉਹ ਸਾਰਿਆਂ ਨੇ ਹੀ ਮਾਂ ਦੇ ਪੇਟ ਚੋਂ ਪੈਦਾ ਹੋਣਾ ਹੈ, ਪਿਤਾ ਦੀ ਬਿੰਦ ਤੋਂ ਪੈਦਾ ਹੋਣਾ ਹੈ। ਐਸੀ ਐਸੀ ਇੱਕ ਮਹਾਨ ਸੰਥਿਆ ਜਿਹੜੀ ਕੁੱਲ ਕਾਇਨਾਤ ਨੂੰ, ਹਰ ਧਰਮ ਨੂੰ, ਹਰ ਮਜ਼ਹਬ ਨੂੰ, ਹਰ ਵਿਸ਼ਵਾਸ ਨੂੰ ਦੇਣੀ, ਇਹ ਗੁਰੂ ਨਾਨਕ ਦੇਵ ਦੀ ਇੱਕ ਵਡਿਆਈ ਹੈ। ਗੁਰੂ ਅਮਰਦਾਸ ਜੀ ਨੇ ਉਹਦੇ ਵਿੱਚ ਬਹੁਤ ਤਗੜਾ ਹਿੱਸਾ ਪਾਇਆ। ਬੜੀ ਬੜੀ ਪਿਆਰੀ ਤੇ ਉੱਚ ਉੱਚ ਦਰਜੇ ਦੀ ਜਿਹੜੀ ਆ ਬਾਣੀ ਦਰਜ ਕੀਤੀ। ਉਹਨਾਂ ਬਾਣੀਆਂ ਨੂੰ ਸੰਕਲਨ ਕੀਤਾ, ਜਿਹੜੀ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਵਿੱਚ ਗੁਰੂ ਦੇ ਰੂਪ ਵਿੱਚ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀਆਂ ਨੂੰ ਵਿੱਚ ਸੰਮਿਲਿਤ ਕਰਕੇ, ਜਦੋਂ ਧੀਰ ਮੱਲੀਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਦਿੱਤਾ, ਤਾਂ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਦੇ ਨਾਲ ਸਹਿਯੋਗ ਨਾਲ ਲਿਖਾਇਆ, ਤਿਆਰ ਕਰਵਾਇਆ, ਉਹਨੂੰ ਗੁਰੂ ਦੀ ਗੱਦੀ ਦਿੱਤੀ। ਇਸ ਕਰਕੇ ਗੁਰੂ ਨਾਨਕ ਦਾ ਮਿਸ਼ਨ ਸ਼ਬਦ ਆਧਾਰਿਤ ਹੈ। ਇਹ ਉਹ ਸ਼ਬਦ ਜਿਹਨੂੰ ਸਾਰੇ ਹੀ ਧਰਮ, ਸਾਰੇ ਵਿਸ਼ਵਾਸ ਇਹ ਗੱਲ ਮੰਨਦੇ ਨੇ ਕਿ ਕੁੱਲ ਕਾਇਨਾਤਾਂ ਦੀ ਉਤਪਤੀ ਜਿਹੜੀ ਆ, ਉਹ ਸ਼ਬਦ ਤੋਂ ਹੋਈ ਆ, ਨਾਮ ਤੋਂ ਹੋਈ ਆ। ਤੇ ਗੁਰਬਾਣੀ ਦੇ ਵਿੱਚ ਇੱਕ ਬੜਾ ਵਧੀਆ ਸ਼ਬਦ ਆਉਂਦਾ ਹੈ, "ਕਿਰਤਮ ਨਾਮ ਜਪੇ ਤੇਰੀ ਜੀਭਾ, ਸਤ ਨਾਮ ਤੇਰਾ ਪਰਾ ਪੂਰਬਲਾ।" ਗੁਰੂ ਨਾਨਕ ਨੇ ਪਰੇ ਪੂਰਬਲੇ ਨਾਮ ਦੀ ਜਿਹੜੀ Drishti ਆ, ਉਹ ਸਾਡੇ ਵਰਗੇ ਜੀਵਾਂ ਤੇ ਪਾਈ ਕਿ ਤੁਸੀਂ ਉਸ ਪ੍ਰਮਾਤਮਾ ਨੂੰ, ਉਸ ਸ਼ਬਦ ਨੂੰ ਯਾਦ ਕਰਨਾ ਹੈ, ਉਸ ਸ਼ਬਦ ਰਾਹੀਂ ਪ੍ਰਮਾਤਮਾ ਨੂੰ ਆਰਾਧਨਾ ਹੈ, ਜਿਹਦਾ ਕੋਈ ਸਰੂਪ ਨਹੀਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਾਪ ਸਾਹਿਬ ਦੇ ਵਿੱਚ ਅਕਾਲ ਪੁਰਖ ਦੇ ਪਤਾ ਨਹੀਂ ਕਿੰਨੇ ਨਾਮ, ਜਿਨ੍ਹਾਂ ਦੇ ਨਾਲ ਕਿਰਤਮ ਨਾਮ ਨੇ ਸਾਰੇ, ਜਿਨ੍ਹਾਂ ਦੇ ਨਾਲ ਨਾਮ ਜਪਿਆ ਜਾ ਰਿਹਾ ਹੈ, ਉਹਨਾਂ ਸਾਰਿਆਂ ਦਾ ਜ਼ਿਕਰ ਕੀਤਾ। ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਦੇ ਦਿਵਸ ਤੇ ਅਸੀਂ ਇੱਕ ਨਵੀਆਂ ਰਵਾਇਤਾਂ ਸ਼ੁਰੂ ਕਰ ਲਈਆਂ ਨੇ, ਜਿਹਦੇ ਵਿੱਚ ਅਨਹਾਈਜੀਨਿਕ ਜਿਹੜੇ ਨੇ ਪਦਾਰਥ ਲੰਗਰਾਂ ਦੇ ਵਿੱਚ ਸ਼ਾਮਲ ਕਰ ਲਏ। ਇਸ ਕਹਿਣ ਵਿੱਚ ਕੋਈ ਹਰਜ ਨਹੀਂ ਕਿ ਜਿਨ੍ਹਾਂ ਚੀਜ਼ਾਂ ਨੂੰ ਡਾਕਟਰ ਮਨ੍ਹਾ ਕਰਦੇ ਨੇ, ਜਿਨ੍ਹਾਂ ਨੂੰ ਗੁਰੂ ਨਾਨਕ ਮਨ੍ਹਾ ਕਰਦਾ ਹੈ ਕਿ ਸਾਦਾ ਭੋਜਨ ਖਾਣਾ ਹੈ, ਤੇ ਉਹ ਭੋਜਨ ਨਹੀਂ ਖਾਣਾ, ਜਿਸ ਖਾਧੇ ਤਨ ਪੀੜੀਏ, ਮਨ ਮੇਂ ਚਲੇ ਵਿਕਾਰ। ਜਿਨ੍ਹਾਂ ਦੇ ਨਾਲ ਸਰੀਰ ਵਿੱਚ ਤੇ ਮਨ ਵਿੱਚ ਤੇ ਆਤਮਾ ਦੇ ਵਿੱਚ ਵਿਕਾਰ ਪੈਦਾ ਹੁੰਦੇ ਨੇ, ਉਹ ਪਦਾਰਥ ਨਹੀਂ ਖਾਣੇ। ਉਹ ਅਸੀਂ ਲੰਗਰਾਂ ਦਾ ਹਿੱਸਾ ਬਣਾ ਲਏ। ਸਾਡੇ ਕੋਲ ਅਮੀਰੀ ਹੈ, ਸਿੱਖ ਜੰਮਿਆ ਹੀ ਬਾਦਸ਼ਾਹ ਹੈ। ਉਹਦੇ ਸਿਰ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦੀ, ਦਸਾਂ ਗੁਰੂਆਂ ਦੇ ਬਚਨਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਛਤਰ ਛਾਇਆ ਹੈ। ਸਾਡੇ ਕੋਲ ਰਾਜਨੀਤਿਕ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਹੈ। ਸਾਡੇ ਕੋਲ ਸਾਰਾ ਸਰਮਾਇਆ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਖਾਲਸਾ ਪੰਚਾਇਤਾਂ ਦਾ ਨਿਰਮਾਣ ਕਰੀਏ, ਜਿਹਦੇ ਵਿੱਚ ਜਾਤ ਪਾਤ, ਰੰਗ ਭੇਦ ਸਾਰੇ ਛੱਡ ਕੇ ਜਿਹੜੇ ਜਿਹੜੇ ਸਿਆਣੇ ਦਾਨਸ਼ਵਰ ਬੰਦੇ ਨੇ, ਉਹਨਾਂ ਨੂੰ ਖਾਲਸਾ ਪੰਚਾਇਤਾਂ ਦੇ ਵਿੱਚ ਸ਼ਾਮਲ ਕਰੀਏ। ਉਹਨਾਂ ਖਾਲਸਾ ਪੰਚਾਇਤਾਂ ਦੇ ਵਿੱਚ ਸਾਡੇ ਜਿਹੜੇ ਨਿੱਜੀ ਫੈਸਲੇ ਨੇ, ਉਹ ਸਾਰੇ ਹੋਇਆ ਕਰਨ।
ਅਦਾਲਤਾਂ ਵਿੱਚ ਸਿਰਫ ਉਹੀ ਫੈਸਲੇ ਜਾਣ ਜਿਹੜੇ ਉਹਨਾਂ ਖਾਲਸਾ ਪੰਚਾਇਤਾਂ ਤੋਂ ਸੰਭਾਲੇ ਨਹੀਂ ਜਾਂਦੇ। ਉਹ ਵੀ ਫੈਸਲੇ ਜਿਹੜੇ ਨੇ ਮੁੜ ਕੇ ਅਕਾਲ ਤਖਤ ਤੇ ਜਾਣ। ਅਕਾਲ ਤਖਤ ਕੌਮ ਦਾ ਸਿਰਮੌਰ ਤਖਤ ਹੈ ਤੇ ਉਸ ਤਖਤ ਦੀ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਸਿੱਖ ਕੌਮ ਨੂੰ ਇੱਕ ਵੱਡਾ ਹੰਭਲਾ ਮਾਰਨ ਦੀ ਲੋੜ ਹੈ ਕਿ ਉੱਥੇ ਇੱਕ ਸੈਕਟਰੀਏਟ ਤਿਆਰ ਕੀਤਾ ਜਾਵੇ, ਸਮੁੱਚੀਆਂ ਸਰਕਾਰਾਂ ਦੇ ਬਰਾਬਰ ਉਹਨਾਂ ਵਿਦਵਾਨਾਂ ਦਾ, ਉਹਨਾਂ ਵਿਚਾਰਵਾਨਾਂ ਦਾ, ਉਹਨਾਂ ਬੁੱਧੀਜੀਵੀਆਂ ਦਾ, ਉਹਨਾਂ ਦਾਨਿਸ਼ਮੰਦਾਂ ਦਾ, ਉਹਨਾਂ ਗਿਆਨੀਆਂ ਨੂੰ ਵੱਖਰੇ ਵੱਖਰੇ ਡਿਪਾਰਟਮੈਂਟ ਦੇ ਨਾਲ ਜੋੜਿਆ ਜਾਵੇ ਕਿ ਕਿਹੜੇ ਕਿਹੜੇ ਸਿਧਾਂਤ ਹਰ ਦੇਸ਼ ਦੀ ਸਰਕਾਰ ਜਿਹੜੀ ਆ, ਉਹ ਸਿੱਖਾਂ ਦੇ ਖਿਲਾਫ ਜਾਂ ਸਿੱਖਾਂ ਦੇ ਹੱਕ ਵਿੱਚ ਕਰ ਰਹੀ ਹੈ। ਉਹਨਾਂ ਦੀ ਸਮੀਖਿਆ ਕੀਤੀ ਜਾਵੇ। ਉਹਨਾਂ ਦੀ ਸਮੀਖਿਆ ਕਰਕੇ ਅਕਾਲ ਤਖਤ ਤੇ ਰਿਪੋਰਟ ਪੇਸ਼ ਕੀਤੀ ਜਾਵੇ ਤੇ ਅਕਾਲ ਤਖਤ ਹੁਕਮਨਾਮੇ ਦੇ ਤੌਰ ਤੇ ਪ੍ਰਵਾਨ ਕਰੇ। ਇਸ ਤੋਂ ਵੀ ਉੱਤਮ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਹੰਕਾਰ ਨੂੰ ਤਿਆਗ ਦਈਏ, ਆਪਣੇ ਅਹੁਦਿਆਂ ਨੂੰ ਤਿਆਗ ਦਈਏ ਤੇ ਆਉਣ ਵਾਲੀ ਜਿਹੜੀ ਸਾਡੀ ਰਾਜਨੀਤਿਕ ਤੇ ਧਾਰਮਿਕ ਅਪਰੋਚ ਹੈ, ਉਹ ਨੌਜਵਾਨ ਪੀੜ੍ਹੀ ਜਿਹੜੀ ਆ, ਜਿਹੜੀ ਗੁਰਸਿੱਖ ਗੁਰਮਰਿਆਦਾ ਦੇ ਨਾਲ ਜੁੜੀ ਹੋਈ ਆ, ਜਿਹੜੀ ਡੈਡੀਕੇਟਿਡ ਹੈ। ਡੈਡੀਕੇਟਿਡ ਦਾ ਮਤਲਬ ਇਹ ਨਹੀਂ ਕਿ ਉਹ ਆਪਣੇ ਆਪਣੇ ਤਰੀਕੇ ਵਰਤਾਉਣ। ਇੱਕ ਮਰਿਆਦਾ ਦੇ ਅਨੁਸਾਰ ਜਿਹੜੇ ਜਿਹੜੇ ਗੁਰਸਿੱਖ ਇੱਕ ਮਰਿਆਦਾ ਥੱਲੇ ਆਉਂਦੇ ਨੇ, ਉਹਨਾਂ ਨੂੰ ਉਸ ਸੈਕਟਰੀਏਟ ਦਾ ਹਿੱਸਾ ਬਣਾਇਆ ਜਾਵੇ ਉਹਨਾਂ ਨੂੰ। ਤੇ ਜਿੰਨੇ ਵੀ ਸਿੱਖ ਚੰਗੀਆਂ ਚੰਗੀਆਂ ਪੋਸਟਾਂ ਤੇ, ਚੰਗੇ ਚੰਗੇ ਅਹੁਦਿਆਂ ਤੇ, ਚੰਗੇ ਚੰਗੇ ਕਾਰੋਬਾਰਾਂ ਤੇ ਬੈਠੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਸਮਾਉਣ ਦੇ ਦਿਵਸ ਤੇ ਇਹ ਪ੍ਰਣ ਕਰੀਏ ਕਿ ਅਸੀਂ ਘੱਟੋ ਘੱਟ 2 ਘੰਟੇ ਜਿੱਥੇ ਜਿੱਥੇ ਵੀ ਬੈਠੇ ਹਾਂ, ਇਹ ਕੋਈ ਜ਼ਰੂਰੀ ਨਹੀਂ ਕਿ ਆਪਾਂ ਮਤਲਬ ਗੁਰਦੁਆਰਿਆਂ 'ਚ, ਮੰਦਰਾਂ 'ਚ, ਫਲਾਣੇ ਥਾਂ ਜਾਣਾ ਨਹੀਂ। ਜਿੱਥੇ ਜਿੱਥੇ ਬੈਠੇ ਹੋ, ਜਿਹੜੇ ਜਿਹੜੇ ਬੰਦੇ ਤੁਹਾਡੇ ਸੰਪਰਕ 'ਚ ਆਉਂਦੇ ਨੇ, ਉਹਦੇ ਨਾਲ ਗੁਰੂ ਦੇ ਸ਼ਬਦ ਦੀ, ਅਕਾਲ ਪੁਰਖ ਦੇ ਸ਼ਬਦ ਦੀ ਸਾਂਝ ਪਾਉਣੀ ਸ਼ੁਰੂ ਕਰੀਏ, ਉਹਦਾ ਪ੍ਰਚਾਰ ਕਰਨਾ ਸ਼ੁਰੂ ਕਰੀਏ। ਅੱਜ ਦੇ ਐਪੀਸੋਡ ਦੇ ਵਿੱਚ ਸਾਰੀ ਸੰਗਤਾਂ ਨੂੰ ਬਹੁਤ ਕੋਟਨ ਕੋਟ ਵਧਾਈਆਂ ਕਿ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਗੱਦੀ ਦਿਵਸ ਨੂੰ ਤੇ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਦੇ ਦਿਵਸ ਨੂੰ ਬੜੇ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ ਤੇ ਇਹਦੇ ਤੋਂ ਕੁਝ ਸਿੱਖਣ ਦਾ ਉਪਰਾਲਾ ਕਰ ਰਹੇ ਹਾਂ। ਐਪੀਸੋਡ ਚੰਗਾ ਲੱਗੇ, ਸਬਸਕ੍ਰਾਈਬ ਕਰਿਓ, ਲਾਈਕ ਕਰੋ, ਕਮੈਂਟਸ ਕਰੋ। ਚੰਗਾ ਲੱਗਦਾ ਹੈ ਤੇ ਕਮੈਂਟਸ ਵਧੀਆ ਕਰੋ, ਨਹੀਂ ਲੱਗਦਾ ਤੇ ਸੁਝਾਅ ਦਿਓ ਤਾਂ ਕਿ ਆਪਾਂ ਇਹਨੂੰ ਇੰਪਰੂਵ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।